ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੀ ਮੰਗ, ਦੋ ਹਜ਼ਾਰ ਸੋਲਾਂ ਤੋਂ ਛੇਵੇਂ ਪੇ ਕਮਿਸ਼ਨ ਦੇ ਏਰੀਅਰ ਦੀ ਅਦਾਇਗੀ ਨੂੰ ਲੈ ਕੇ ਇੱਕ ਪੱਤਰ ਜਾਰੀ ਕੀਤਾ ਗਿਆ। ਉਸ ਪੱਤਰ ਬਾਰੇ ਜਾਣਕਾਰੀ ਦੇਵਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਜਿਹੜਾ ਇਹ ਪੱਤਰ ਹੈ ਉਹ ਸਮੂਹ ਡੀਡੀਓਜ਼ ਨੂੰ ਜਿਹੜਾ ਕਿ ਜਾਰੀ ਕੀਤਾ ਗਿਆ। ਇਸ ਪੱਤਰ ਦਾ ਵਿਸ਼ਾ ਫੈਮਿਲੀ ਪੈਨਸ਼ਨਰ ਨੂੰ ਪੈਨਸ਼ਨ ਏਰੀਅਰ ਦੋ ਹਜ਼ਾਰ ਸੋਲਾਂ ਦੀ ਅਦਾਇਗੀ ਸੰਬੰਧੀ ਜਿਹੜਾ ਕਿ ਇਹ ਪੱਤਰ ਜਾਰੀ ਕੀਤਾ ਗਿਆ। ਇਸ ਪੱਤਰ ਦੇ ਵਿੱਚ ਲਿਖਿਆ ਗਿਆ ਹੈ, ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਇਸ ਦਫ਼ਤਰ ਵੱਲੋਂ ਜਾਰੀ ਪੱਤਰ ਨੰਬਰ ਪੰਜ ਸੌ ਬੱਤੀ ਸੀ ਪੀ ਪੀ ਮਿਤੀ ਚੌਦਾਂ ਪੰਜ ਦੋ ਹਜ਼ਾਰ ਪੱਚੀ ਦੀ ਲਗਾਤਾਰਤਾ ਵਿੱਚੋਂ ਲਿਖਿਆ ਗਿਆ ਹੈ ਅਤੇ I T ਭਾਗ ਨੰਬਰ ਪੈਨਸ਼ਨਰ ਰਿਵੀਜ਼ਨ ਏਰੀਅਰ ਦੋ ਹਜ਼ਾਰ ਸੋਲਾਂ ਦੀ ਅਦਾਇਗੀ ਲਈ ਵੱਖਰੀ ਪੈਨਸ਼ਨ ਏਰੀਅਰ ਲੇਜ਼ਰ ਤਿਆਰ ਕਰਕੇ ਪੈਨਸ਼ਨ ਪੈਕੇਜ ਵਿੱਚ ਅਪਲੋਡ ਕਰ ਦਿੱਤੀ ਗਈ ਹੈ। ਪੈਨਸ਼ਨਰਾਂ ਅਤੇ ਫੈਮਿਲੀ ਪੈਨਸ਼ਨਰਾਂ ਨੂੰ ਪੈਨਸ਼ਨ ਏਰੀਅਰ ਦੋ ਹਜ਼ਾਰ ਸੋਲਾਂ ਦੇ ਮਿਤੀ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦੇ ਏਰੀਅਰ ਦੀ ਅਦਾਇਗੀ ਸੰਬੰਧੀ ਸਰਕੂਲਰ ਨੰਬਰ ਤਿੰਨ ਦੋ ਹਜ਼ਾਰ ਪੱਚੀ ਵਿੱਚ ਦਰਸਾਏ ਸ਼ਡਿਊਲ ਅਨੁਸਾਰ ਦਿੱਤੀ ਜਾਣੀ ਹੈ। ਇਸ ਲਈ ਸਮੂਹ ਡੀਡੀਓਜ਼ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਵਿੱਤ ਸਰਕੂਲਰ ਨੰਬਰ ਤਿੰਨ ਦੋ ਹਜ਼ਾਰ ਪੱਚੀ ਮਿਤੀ ਤਿੰਨ ਚਾਰ ਦੋ ਹਜ਼ਾਰ ਪੱਚੀ ਵਿੱਚ ਦਰਸਾਏ ਗਏ ਸ਼ਡਿਊਲ ਅਨੁਸਾਰ ਜਿਹੜਾ ਕਿ ਰਿਟਾਇਰੀਆਂ ਤੇ ਫੈਮਿਲੀ ਪੈਨਸ਼ਨਰਾਂ ਦਾ ਬਣਦਾ ਏਰੀਅਰ ਨਵੀਂ ਬਣੀ ਪੈਨਸ਼ਨ ਏਰੀਅਰ ਲੇਜ਼ਰ ਵਿੱਚ ਹੇਠਾਂ ਅਨੁਸਾਰ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਹਾਂਜੀ ਦੋਸਤੋ, ਜੋ ਨੀਚੇ ਲਿਖਿਆ ਗਿਆ ਹੈ, ਪਹਿਲਾ ਨੰਬਰ ਹੈ, ਜਿਨ੍ਹਾਂ ਡੀਡੀਓਜ਼ ਵੱਲੋਂ ਪਚਾਸੀ ਸਾਲ ਤੋਂ ਉੱਪਰ ਵਾਲੇ ਰਿਟਾਇਰੀਆਂ ਤੇ ਫੈਮਿਲੀ ਪੈਨਸ਼ਨਰਾਂ ਦਾ ਏਰੀਅਰ ਅਜੇ ਡਰਾ ਨਹੀਂ ਕੀਤਾ ਗਿਆ, ਇਸ ਨੂੰ ਇਸ ਮਹੀਨੇ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਪਚੱਤਰ ਤੋਂ ਪਚਾਸੀ ਸਾਲ ਤੱਕ ਦੇ ਰਿਟਾਇਰੀਆਂ ਅਤੇ ਫੈਮਿਲੀ ਪੈਨਸ਼ਨਰਾਂ ਦੇ ਏਰੀਅਰ ਦੀ ਅਦਾਇਗੀ ਬਾਰਾਂ ਬਰਾਬਰ ਕਿਸ਼ਤਾਂ ਵਿੱਚ ਕੀਤੀ ਜਾਣੀ ਹੈ। ਇਸ ਸੰਬੰਧੀ ਦੋ ਕਿਸ਼ਤਾਂ ਅਪ੍ਰੈਲ ਅਤੇ ਮਈ ਦੋ ਹਜ਼ਾਰ ਪੱਚੀ ਨਵੀਂ ਬਣੀ ਪੈਨਸ਼ਨ ਏਰੀਅਰ ਲੇਜ਼ਰ ਵਿੱਚ ਮਹੀਨਾ ਮਈ ਦੋ ਹਜ਼ਾਰ ਪੱਚੀ ਵਿੱਚ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਜੇਕਰ ਕਿਸੇ ਡੀਡੀਓਜ਼ ਵੱਲੋਂ ਪਹਿਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਇਹਨਾਂ ਪਚੱਤਰ ਤੋਂ ਪਚਾਸੀ ਸਾਲ ਤੱਕ ਦੇ ਰਿਟਾਇਰੀਆਂ ਅਤੇ ਫੈਮਿਲੀ ਪੈਨਸ਼ਨਰਾਂ ਦੇ ਏਰੀਅਰ ਦੀ ਇੱਕ ਕਿਸ਼ਤ ਜਿਹੜੀ ਕਿ ਡਰਾ ਕਰ ਦਿੱਤੀ ਗਈ ਸੀ, ਉਹ ਕੇਵਲ ਮਈ ਦੋ ਹਜ਼ਾਰ ਪੱਚੀ ਵਿੱਚ ਇੱਕ ਕਿਸ਼ਤ ਜਿਹੜੀ ਕਿ ਡਰਾ ਕਰਨਗੇ। ਪਚੱਤਰ ਸਾਲ ਤੋਂ ਨੀਚੇ ਦੇ ਰਿਟਾਇਰੀਆਂ ਤੇ ਫੈਮਿਲੀ ਪੈਨਸ਼ਨਰਾਂ ਨੂੰ ਸਾਲ ਦੋ ਹਜ਼ਾਰ ਸੋਲਾਂ ਤੇ ਸਤਾਰਾਂ ਦੇ ਏਰੀਅਰ ਦੀ ਅਦਾਇਗੀ ਪੰਦਰਾਂ ਕਿਸ਼ਤਾਂ ਵਿੱਚ ਕੀਤੀ ਜਾਣੀ ਹੈ। ਇਸ ਸੰਬੰਧੀ ਦੋ ਕਿਸ਼ਤਾਂ ਅਪ੍ਰੈਲ ਅਤੇ ਮਈ ਦੋ ਹਜ਼ਾਰ ਪੱਚੀ ਅਤੇ ਨਵੀਂ ਬਣੀ ਪੈਨਸ਼ਨ ਏਰੀਅਰ ਲੇਜ਼ਰ ਵਿੱਚ ਮਹੀਨਾ ਮਈ ਦੋ ਹਜ਼ਾਰ ਪੱਚੀ ਵਿੱਚ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਜੇਕਰ ਕਿਸੇ ਡੀਡੀਓਜ਼ ਵੱਲੋਂ ਪਹਿਲਾਂ ਜਿਹੜਾ ਕਿ ਮਈ ਦੋ ਹਜ਼ਾਰ ਪੱਚੀ ਵਿੱਚ ਡਰਾ ਕਰਨਾ, ਇਸ ਨੂੰ ਯਕੀਨੀ ਬਣਾਇਆ ਜਾਵੇ। ਜੇਕਰ ਕਿਸੇ ਡੀਡੀਓਜ਼ ਵੱਲੋਂ ਪਹਿਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਪਚੱਤਰ ਤੋਂ ਨੀਚੇ ਦੇ ਰਿਟਾਇਰੀਆਂ ਤੇ ਫੈਮਿਲੀ ਪੈਨਸ਼ਨਰਾਂ ਦੇ ਏਰੀਅਰ ਦੀ ਇੱਕ ਕਿਸ਼ਤ ਡਰਾ ਕਰ ਲਈ ਗਈ ਸੀ, ਉਹ ਕੇਵਲ ਮਈ ਦੋ ਹਜ਼ਾਰ ਪੱਚੀ ਦੀ ਇੱਕ ਕਿਸ਼ਤ ਹੀ ਡਰਾ ਕਰਨਗੇ। ਹਾਂਜੀ ਦੋਸਤੋ, ਇਹ ਪੱਤਰ ਜਾਰੀ ਕੀਤਾ ਗਿਆ ਹੈ। ਇਸ ਦੇ ਵਿੱਚ ਜੋ ਮੁਲਾਜ਼ਮਾਂ ਦਾ ਏਰੀਅਰ ਹੈ, ਉਸ ਸੰਬੰਧੀ ਅਦਾਇਗੀ ਨੂੰ ਲੈ ਕੇ ਡੀਡੀਓਜ਼ ਨੂੰ ਇਹ ਪੱਤਰ ਜਾਰੀ ਕੀਤਾ ਗਿਆ ਹੈ ਕਿ ਵੱਖ-ਵੱਖ ਜਿਹੜਾ ਕਿ ਪੈਨਸ਼ਨ ਏਰੀਅਰ ਲੇਜ਼ਰ ਹੈ ਜੋ ਅਪਲੋਡ ਕਰ ਦਿੱਤੀ ਗਈ ਹੈ, ਉਸ ਦੇ ਵਿੱਚ ਮੁਲਾਜ਼ਮਾਂ ਦਾ ਜੋ ਸਾਰਾ ਵੇਰਵਾ ਹੈ ਉਹ ਜਿਹੜਾ ਕਿ ਐਡ ਕੀਤਾ ਜਾਵੇ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।